ਜਨ ਭਗਤ ਕਹੇ ਪ੍ਰਭ ਸੱਚਾ, ਘਰ ਸੱਚ ਦੇਵੇ ਵਡਿਆਈਆ। ਹਰ ਸੰਤ ਕਹੇ ਪ੍ਰਭ ਪ੍ਰੇਮ ਰਤਾ, ਰੰਗ ਰੰਗੀਲਾ ਰੰਗ ਰੰਗਾਈਆ। ਉਹ ਸੱਚਾ, ਉਹ ਤੁਹਾਨੂੰ ਆਪਣੇ ਘਰ ਦੇ ਵਿੱਚ ਵਡਿਆਈ ਦਿੰਦਾ, ਉਸ ਘਰ ਦੇ ਵਿੱਚ ਜਿੱਥੇ ਜਾਣ ਲਈ ਗੁਰੂ ਅਵਤਾਰ ਪੈਗੰਬਰ ਤਰਸਦੇ। ਤੇ ਅਸੀਂ ਇਹ ਵਿਚਾਰ ਕਰਨੀ ਆ ਕਿ ਜਿਹੜਾ ਘਰ ਸਾਡਾ ਇਹ ਪੰਜ ਤੱਤ ਦਾ ਸਾਨੂੰ ਪਰਮੇਸ਼ਰ ਨੇ ਦਿੱਤਾ, ਕਿ ਅਸੀਂ ਜਨ ਭਗਤ ਹੋਣ ਦੇ ਨਾਤੇ ਉਹਨੂੰ ਇਹਦੇ ਅੰਦਰ ਕਿੰਨਾ ਕੁ ਇਨਵਾਈਟ ਕਰਦੇ ਹਾਂ ਤੇ ਬਾਕੀ ਵਿਚਾਰਾਂ ਨੂੰ ਕਿੰਨਾ ਕੁ। ਹਰ ਸੰਤ ਕਹੇ ਪ੍ਰਭ ਪ੍ਰੇਮ ਰਤਾ, ਰੰਗ ਰੰਗੀਲਾ ਰੰਗ ਰੰਗਾਈਆ। ਗੁਰਮੁਖ ਕਹੇ ਸਦ ਖਵਾਏ ਅਗੰਮੀ ਪੱਤਾ, ਰਾਜ਼ਕ ਰਹੀਮ ਵੱਡੀ ਵਡਿਆਈਆ। ਗੁਰਸਿੱਖ ਕਹੇ ਸੀਤ ਪ੍ਰਸਾਦ ਜਿਸ ਵੇਲੇ ਚੱਖਾ, ਰਸਨਾ ਜਿਹਵਾ 32 ਦੰਦ ਜੋੜ ਜੁੜਾਈਆ। ਕਾਇਆ ਦੁਆਰ ਡੂੰਘੀ ਭਵਰੀ ਰਖਾ, ਗ੍ਰਹਿ ਮੰਦਰ ਟਿਕਾਈਆ। ਸੋਹਣਾ ਰਸ ਵੇਖਿਆ ਮਿੱਠਾ, ਅਨਰਸ ਰੂਪ ਵਿਖਾਈਆ। ਅੰਤਰ ਖੁੱਲ੍ਹ ਗਈ ਇੱਕੋ ਅੱਖਾ, ਦੋਏ ਲੋਚਨ ਬੰਦ ਰਖਾਈਆ। ਪਰਮੇਸ਼ਵਰ ਨੇ ਤਾਂ ਸਾਡੀ ਭਗਤਾਂ ਦੀ ਤੀਜੀ ਅੱਖ ਖੋਲ੍ਹਤੀ, ਪਰੰਤੂ ਜਿੱਦਾਂ ਕਿ ਸੰਸਾਰ 'ਚ ਸਾਡੇ ਸਰੀਰ ਦੀਆਂ ਦੋ ਅੱਖਾਂ ਨੇ, ਇਹਨਾਂ ਨਾਲ ਦੇਖਣਾ ਜਾਂ ਨਾ ਦੇਖਣਾ ਸਰੀਰ ਦੇ ਇਨਸਾਨ ਦੀ ਸੋਚ ਦੇ ਵੱਸ ਹੈ। ਅੱਖਾਂ ਖੋਲ੍ਹਣੀਆਂ, ਕੀ ਦੇਖਣਾ, ਕਿੱਧਰ ਨੂੰ ਦੇਖਣਾ, ਉਹ ਸਾਡੇ ਤੇ ਨਿਰਭਰ ਕਰਦਾ ਹੈ। ਪਰਮੇਸ਼ਵਰ ਨੇ ਤੀਜਾ ਨੇਤਰ ਜ਼ਰੂਰ ਖੋਲ੍ਹ ਦਿੱਤਾ, ਪਰ ਅਸੀਂ ਜਗਤ ਨੇਤਰਾਂ ਨੂੰ ਤਰਜੀਹ ਦੇ ਰਹੇ ਹਾਂ ਜਾਂ ਉਸ ਨੇਤਰ ਨੂੰ ਤਰਜੀਹ ਦੇ ਰਹੇ ਹਾਂ, ਇਸ ਤੇ ਨਿਰਭਰ ਕਰਦਾ ਕਿ ਅਸੀਂ ਕਿੱਦਾਂ ਦੇ ਭਗਤ ਹਾਂ। ਅੰਤਰ ਖੁੱਲ੍ਹ ਗਈ ਇੱਕੋ ਅੱਖਾ, ਦੋਏ ਲੋਚਨ ਬੰਦ ਰਖਾਈਆ। ਆਤਮ ਪਰਮਾਤਮ ਗਾਵੇ ਜੱਸਾ, ਸੋਹਣਾ ਰਾਗ ਅਲਾਈਆ। ਮਿਟ ਗਈ ਰੈਣ ਅੰਧੇਰੀ ਮੱਸਾ, ਜੋਤੀ ਚੰਦ ਨੂਰ ਰੁਸ਼ਨਾਈਆ। ਠਾਕਰ ਮਿਲਿਆ ਅਲਖ ਅਲਖਾ, ਬੇਅੰਤ ਬੇਪਰਵਾਹੀਆ। ਰੋਮ ਰੋਮ ਅੰਦਰ ਰਚਾ, ਰਚਨਾ ਆਪਣੀ ਦਏ ਸਮਝਾਈਆ।
ਪ੍ਰੇਮ ਪ੍ਰੀਤੀ ਅੰਦਰ ਕਹੇ, ਉਠ ਮੇਰੇ ਬੱਚਾ। ਮਿਹਰ ਨਜ਼ਰ ਉਠਾਈਆ, ਵੇਖ ਵਿਖਾਇਆ, ਕਾਇਆ ਮਾਟੀ ਪੰਜ ਤੱਤ ਭਾਂਡਾ ਕੱਚਾ, 3.5 ਹੱਥ ਫੋਲ ਫੁਲਾਈਆ। ਮਨ ਮਨੂਆ ਦਹਿ ਦਿਸ਼ਾ, ਚਾਰ ਕੁੰਟ ਉੱਠ ਉੱਠ ਨੱਠਾ, ਦਿਵਸ ਰੈਣ ਭੱਜਾ ਵਾਹੁਦਾਈਆ। ਮਨ ਦਾ ਤਾਂ ਕੰਮ ਹੈ ਭੱਜਣਾ। ਅੰਧ ਅੰਧੇਰੇ ਸੰਝ ਸਵੇਰ ਵਗਾ, ਸੀਤਲ ਪੌਣ ਨਾ ਕੋਈ ਵਿਖਾਈਆ। ਕੂੜੀ ਕਿਰਿਆ ਤਤ ਵਿਕਾਰੀ, ਜਗਤ ਹੰਕਾਰੀ ਗੰਦਾ। ਕੂੜੀ ਕਿਰਿਆ ਤਤ ਵਿਕਾਰੀ, ਜਗਤ ਹੰਕਾਰੀ ਗੰਦਾ। ਵਾਸਨਾ ਮਮਤਾ ਮੋਹ ਜਣਾਈਆ। ਕਾਇਆ ਮਾਟੀ ਪੋਚ ਬਸਤਰ ਪਾ ਕੇ ਚੰਗਾ, ਸ਼ਸਤਰ ਆਪਣਾ ਅੰਗ ਬਣਾਈਆ। ਬਿਨ ਸਾਹਿਬ ਸਤਿਗੁਰ ਕਿਰਪਾ, ਬਿਨ ਸਾਹਿਬ ਸਤਿਗੁਰ ਕਿਰਪਾ, ਦਿਸੇ ਨੰਗਾ, ਓਢਣ ਸੀਸ ਨਾ ਕੋਈ ਟਿਕਾਈਆ। ਜਿੰਨੇ ਮਰਜ਼ੀ ਸੋਹਣੇ ਬਸਤਰ ਪਾ ਲਈਏ। ਲੇਖਾ ਜਾਣੇ ਨਾ ਬ੍ਰਹਮ ਬ੍ਰਹਮੰਡਾ, ਭੇਵ ਅਭੇਦ ਨਾ ਕੋਈ ਖੁਲਾਈਆ। ਉੱਤਮ ਸ੍ਰੇਸ਼ਟ ਗੁਰਮੁਖ ਗੁਰਸਿੱਖ ਗੁਰ ਪ੍ਰਸਾਦ ਬਣਾਏ ਚੰਗਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰ ਵਡਿਆਈਆ। ਪ੍ਰਸਾਦ ਕਹੇ ਮੇਰਾ ਗੁਰਮੁਖ ਸੰਗ, ਨਿਤ ਨਵਿਤ ਵਡਿਆਈਆ। ਗੁਰਸਿੱਖ ਕਹੇ ਮੇਰੀ ਸਤਿਗੁਰ ਕੋਲੋਂ ਮੰਗ। ਗੁਰਸਿੱਖ ਦੀ ਮੰਗ ਕੀ ਹੈ? ਗੁਰਸਿੱਖ ਕਹੇ ਮੇਰੀ ਸਤਿਗੁਰ ਕੋਲੋਂ ਮੰਗ, ਧੁਰ ਕਿਰਪਾ ਝੋਲੀ ਪਾਈਆ। ਦੋਹਾਂ ਮਿਲ ਕੇ ਆਵੇ ਆਨੰਦ, ਆਨੰਦ ਆਨੰਦ ਵਿੱਚੋਂ ਪ੍ਰਗਟਾਈਆ। ਪਰਮੇਸ਼ਵਰ ਨੇ ਦੱਸਿਆ, ਪੁਰਾਣੀਆਂ ਬਾਣੀਆਂ ਵੀ ਇਸ ਗੱਲ ਦੀਆਂ ਗਵਾਹ ਆ ਕਿ ਜੋ ਮੰਗਦਾ ਉਹਨੂੰ ਉਹੀ ਮਿਲਦਾ, ਮੰਗੇ ਦਿਲ ਤੋਂ। ਤੇ ਗੁਰਮੁਖ ਕੀ ਮੰਗਦਾ? ਗੁਰਮੁਖ ਕਹੇ ਮੇਰੀ ਸਤਿਗੁਰ ਕੋਲੋਂ ਮੰਗ, ਧੁਰ ਕਿਰਪਾ ਝੋਲੀ ਪਾਈਆ, ਦੋਹਾਂ ਮਿਲ ਕੇ ਆਵੇ ਆਨੰਦ, ਆਨੰਦ ਆਨੰਦ ਵਿੱਚੋਂ ਪ੍ਰਗਟਾਈਆ। ਮਿਲ ਕੇ ਢੋਲਾ ਗਾਵਣ ਛੰਦ, ਮਿਲ ਕੇ ਢੋਲਾ ਗਾਵਣ ਛੰਦ, ਸ਼ਬਦ ਨਾਲ ਛਨਵਾਈਆ। ਕਰੇ ਖੇਲ ਸੂਰਾ ਸਰਬੰਗ, ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰ ਵਡਿਆਈਆ।
ਜੀ। ਗੁਰਮੁਖ ਕਹੇ, ਮੈਂ ਸੀਤ ਪ੍ਰਸਾਦ ਖਾਧਾ, ਸਾਹਿਬ ਸਤਿਗੁਰ ਦਿੱਤਾ ਵਰਤਾਈਆ। ਮੈਨੂੰ ਨਜ਼ਰੀ ਆਇਆ ਗੋਬਿੰਦ ਪਿਤਾ, ਪੁਰਖ ਅਕਾਲ ਦਾਤਾ। ਦੋ ਜਹਾਨਾਂ ਵੇਖ ਵਿਖਾਈਆ। ਉੱਪਰ ਤੱਕਿਆ ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਦਿਸੇ ਰਾਜਾ, ਭੂਪਤ ਭੂਪ ਬੇਪਰਵਾਹੀਆ। ਚਾਰ ਕੁੰਟ ਪੇਖਿਆ ਨਿਰਗੁਣ ਸਰਗੁਣ ਕਰੇ ਕਾਜਾ, ਲੱਖ 84 ਜੋੜ ਜੁੜਾਈਆ। ਭਵਿੱਖਤ ਵੇਖਿਆ ਨਿਰਗੁਣ ਨਿਰਵੈਰ ਨਿਰਾਕਾਰ ਜੋਤ ਪ੍ਰਕਾਸ਼ਾ, ਅਜੂਨੀ ਰਹਿਤ ਰੂਪ ਰੰਗ ਰੇਖ ਨਾ ਕੋਈ ਵਿਖਾਈਆ। ਅੰਦਰ ਤੱਕਿਆ ਘਰ ਸੱਜਣ ਬਣੇ ਸਾਥਾ, ਸੋਹਣਾ ਸੰਗ ਨਿਭਾਈਆ। ਪਰਦਾ ਚੁੱਕਿਆ ਧੁਰ ਦਾ ਰਾਗ ਸੁਣਾਈ ਗਾਥਾ, ਅਨਹਦ ਨਾਦੀ ਨਾਦ ਸੁਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਭ ਦੇਵੇ ਮਾਣ ਵਡਿਆਈਆ। ਹਰ ਸੰਗਤ ਜੀ, ਹਰ ਬਾਣੀ ਦੀ ਇੱਕ ਸਿੱਖਿਆ ਜੋ ਕਿ ਭਗਤਾਂ ਲਈ ਹੋਵੇ, ਉਸ ਤੇ ਚੱਲ ਲਿਆ ਜਾਵੇ ਸਹੀ ਢੰਗ ਨਾਲ। ਚੱਲਣ ਦਾ ਕਾਰਨ ਪਰਮੇਸ਼ਵਰ ਦਾ ਪਿਆਰ, ਸੰਸਾਰ ਦੀਆਂ ਦੁੱਖਾਂ ਦਾ ਡਰ ਨਹੀਂ। ਹਾਂ, ਉਹ ਦੁੱਖ ਦੇ ਕੇ ਆਪਣੇ ਵੱਲ ਨੂੰ ਖਿੱਚਦਾ, ਕਿਉਂਕਿ ਪਿਆਰ ਨਾਲ ਹਰ ਕੋਈ ਨਹੀਂ ਜਾਂਦਾ। ਪਰ ਉਹਨੂੰ ਪਾਉਣ ਦੀ ਇੱਛਾ ਜਿਹੜੀ ਆ, ਉਹ ਦੁੱਖਾਂ ਤੋਂ ਭੱਜਣ ਦਾ ਕਾਰਨ ਨਹੀਂ ਹੋਣੀ ਚਾਹੀਦੀ। ਉਹਦੀ ਇੱਛਾ ਉਹਦੇ ਪਿਆਰ ਦੇ ਕਰਕੇ ਹੋਵੇ ਤਾਂ ਆਨੰਦ ਅਲੱਗ ਹੁੰਦਾ। ਸੋ ਜੋ ਵੀ ਸਿੱਖਿਆ ਉਸ ਪਰਮੇਸ਼ਵਰ ਨੇ ਹਰ ਬਾਣੀ ਵਿੱਚ ਆਪਣੇ ਭਗਤ ਦੇ ਪਿਆਰ ਬਾਰੇ ਦਿੱਤੀ ਹੈ, ਉਸ ਤੇ ਚੱਲ ਲਿਆ ਜਾਵੇ, ਉਸ ਇੱਕ ਤੇ ਵੀ ਚੱਲ ਲਿਆ ਜਾਵੇ ਤਾਂ ਜੀਵਨ ਸਫਲ ਹੋ ਜਾਂਦਾ। ਉਸ ਤੋਂ ਅੱਗੇ ਆਪਣਾ ਪਿਆਰ ਉਸ ਬਾਪ ਨਾਲ ਜਿੰਨਾ ਵਧਾ ਲਈਏ, ਓਨਾ ਘੱਟ, ਜਿੰਨੀ ਕਿਰਪਾ ਕਰਦੇ ਓਨਾ ਘੱਟ। ਬੇਨਤੀ ਕਰੀਏ ਕਿ ਪਰਮੇਸ਼ਵਰ ਸਤਿਗੁਰ ਕਿਰਪਾ ਕਰ, ਸਾਨੂੰ ਉਹ ਅਗੰਮੀ ਦਾਤ ਦੇ ਜਿਹਦੇ ਨਾਲ ਤੇਰੇ ਪਿਆਰ ਦੇ ਵਿੱਚ ਰੰਗੇ ਜਾਈਏ। ਤੇਰੇ ਪਿਆਰ ਤੋਂ ਬਿਨਾਂ ਕੁਛ ਨਾ ਦਿਖੇ, ਬਸ ਤੂੰ ਹੋਵੇਂ, ਤੇਰਾ ਪਿਆਰ ਹੋਵੇ, ਹੋਰ ਕੋਈ ਇੱਛਾ ਨਾ ਹੋਵੇ, ਹੋਰ ਕੋਈ ਮੰਗ ਨਾ ਹੋਵੇ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਬਹੁਤ ਧੰਨਵਾਦ ਵੀਰ ਜੀ ਦਾ। ਦਾਸ ਬੇਨਤੀ ਕਰਦਾ ਸਰਪੰਚ ਹਰਜੀਤ ਸਿੰਘ ਜੀ, ਉਹ ਕੋਈ 5-7 ਮਿੰਟ ਲਈ ਆਪ ਜੀ ਨਾਲ ਹਰਬਾਣੀ ਦੇ।